ਲੋ ਜੀ ਫਰੈਂਡਸ, ਸ਼ਾਮ ਦੀ ਗੁੱਡ ਈਵਨਿੰਗ ਹੈ, ਸ਼ਾਮ ਹੀ ਹੋ ਗਈ, ਦੋ ਵੱਜ ਕੇ ਚਾਲੀ ਮਿੰਟ ਹੋ ਗਏ ਤੇ ਬੱਚੇ ਆ ਗਏ ਤੇ ਮੇਰੇ ਸਕੂਲ ਤੇ ਘਰ। ਔਰ ਫਿਲਹਾਲ ਆਪਾਂ ਜਾ ਰਹੇ ਹਾਂ ਜੀ ਮਾਰਕੀਟ, ਕਿਉਂਕਿ ਵਿਆਹ ਆ ਗਿਆ, ਤੁਹਾਨੂੰ ਦੱਸਿਆ ਤਾਂ ਕਿ ਤਾਇਆ ਜੀ ਕੇ ਮਤਲਬ ਮੋਹਾਲੀ ਵਿਆਹ ਆ ਗਿਆ। ਇਸ ਕਰਕੇ ਆਪਾਂ ਨੇ ਥੋੜੇ ਜਿਹੇ ਬੱਚਿਆਂ ਦੇ ਲਈ ਕੱਪੜੇ ਤਾਂ ਜ਼ਰੂਰੀ ਹੈ ਹਨਾ, ਪਸੰਦ ਆ ਗਿਆ ਤਾਂ ਮੈਂ ਵੀ ਆਪਣਾ ਲਿਆਉਂਗੀ, ਥੋੜੀ ਬਹੁਤੀ ਸ਼ਾਪਿੰਗ ਕਰ ਲਾਂਗੇ ਆਪਾਂ ਹਨਾ, ਜਿਹੜੀ ਚੀਜ਼ ਦੀ ਲੋੜ ਹੈ ਉਹ ਲੈਣ ਜਾ ਰਹੇ ਹਾਂ। ਤੇ ਬਾਕੀ ਦੇਖਦੇ ਹਾਂ ਜੀ ਮਾਰਕੀਟ ਜਾ ਕੇ ਹਨਾ ਕਿਹੜੀ ਚੀਜ਼ ਪਸੰਦ ਆਊਗੀ। ਤੇ ਮਾਰਕੀਟ ਪਹਿਲਾਂ ਆਪਾਂ ਡੇਰਾਬੱਸੀ ਚੱਲ- ਚੱਲੇ ਆ, ਜੇ ਡੇਰਾਬੱਸੀ ਨਾ ਪਸੰਦ ਆਏ ਫਿਰ ਰਾਜਪੁਰੇ ਜਾਵਾਂਗੇ। ਤੇ ਦੇਖਦੇ ਹਾਂ ਜੀ ਅੱਗੇ ਹਨਾ ਜਿੱਥੇ ਜਾਓਗੇ, ਤੁਸੀਂ ਬਣੇ ਰਹੋ ਸਾਡੇ ਨਾਲ। ਤੇ ਇਹ ਸੋਨੇ ਕੀ ਨਾਟਕ ਕਰ ਰਿਹਾ ਬੰਦਾ ਤੇ ਪਿੱਛੇ ਇੱਕ ਬੰਦਾ ਹੋਰ ਬੈਠਿਆ ਜੋ ਕਿ ਲਿਸਟ ਬਣਾ ਰਿਹਾ ਕਿ ਕਿਆ ਕਿਆ ਲੈਣਾ ਮੈਂ।
ਭੁੱਖੜੇ ਨੇ ਸਾਰੇ ਲੱਡੂ ਖਾ ਲਏ।
ਇਹਨੇ ਲਿਸਟ ਬਣਾ ਲਈ, ਪੂਰੀ ਲਿਸਟ ਬਣਾ ਲਈ ਜੋਤ ਨੇ ਕਿ ਮੈਂ ਕਿਆ ਕਿਆ ਲੈਣਾ, ਪਰ ਰੂਪ ਨੂੰ ਵਿਚਾਰੀ ਨੂੰ ਕੁਝ ਨਹੀਂ ਪਤਾ, ਰੂਪ ਨੂੰ ਖਾਣੇ ਤੱਕ ਮਤਲਬ ਹੈ।
ਨਹੀਂ ਬਣਾ
ਔਰ ਜੋਤ ਨੇ ਲਿਸਟ ਬਣਾਈ ਵੀ ਹੈ ਕਿਆ ਲੈਣਾ, ਤੇ ਰੂਪ ਨੇ ਲੱਡੂ ਲੁੱਡੂ ਖਾਇਆ ਹੀ ਸਾਰੇ ਵਿਆਹ ਵਾਲੇ ਪਹਿਲਾਂ ਹੀ ਹਨਾ।
ऐसा करेंगे जी फ्रॉक स्टाइल।
ਨਾ ਇਹ ਨੈਟ ਜੀ ਮਾ ਨਾ ਦਿਖਾਓ, ਇਹ ਜ਼ੋਰ ਜੱਟ ਮਾ
जॉर्जेट नहीं है,
ਨਾ, ਜ਼ੋਰ ਜੱਟ ਨਹੀਂ ਚਾਹੀਦੀ ਨਾ।
जॉर्जेट नहीं चाहिए।
ਲੋ ਜੀ, ਆਪਾਂ ਰਾਜਪੁਰੇ ਪਹੁੰਚਣ ਵਾਲੇ ਆ, ਰਾਜਪੁਰਾ ਹਨਾ। ਤੇ ਪਹਿਲਾਂ ਗਏ ਤੇ ਡੇਰਾਬੱਸੀ, ਪਹਿਲਾਂ ਡੇਰਾਬੱਸੀ ਗਏ ਤੇ ਡੇਰਾਬੱਸੀ ਪਸੰਦ ਨਹੀਂ ਆਈ। ਜਿਹੜੇ ਹੁਣ ਦੇਖ ਰਹੇ ਤੇ ਨਾ ਤੁਹਾਨੂੰ ਆਪਾਂ ਦੇਖ ਕੇ ਹਟੇ ਆ, ਉਹ ਬਿਲਕੁਲ ਨਾ ਜੋਰ ਜੱਟ ਜੇ ਕਿ ਪੁਰਾਣਾ ਚੀਜ਼, ਪੁਰਾਣੀ ਚੀਜ਼ਾਂ ਦਿਖਾ ਰਹੇ ਤੇ ਕੋਈ ਨਵਾਂ ਨਹੀਂ ਦਾ। ਤੇ ਹੁਣ ਆਪਾਂ ਰਾਜਪੁਰੇ ਪਹੁੰਚ ਗਏ ਆ। ਟਾਈਮ ਹੋ ਗਿਆ ਜੀ ਛੇ, ਛੇ ਨਹੀਂ ਨੌਂ ਮਿੰਟ ਬਾਕੀ ਆ ਚਾਰ ਵਜਣੇ ਦੇ ਵਿੱਚ।
ਹੈਲੋ,
ਪੂਰੇ ਚਾਰ ਵਜੇ ਆਪਾਂ ਰਾਜਪੁਰੇ ਪਹੁੰਚ ਜਾਂਗੇ ਬਸ।
ਸਤਿ ਸ਼੍ਰੀ ਅਕਾਲ।
ਦਸ ਸਤਿ ਸ਼੍ਰੀ ਅਕਾਲ ਆ। ਰੂਪੈਂਜਲ ਨੇ ਬੋਲਾ ਸਤਿ ਸ੍ਰੀ ਅਕਾਲ, ਤੇ ਰੂਪੈਂਜਲ ਪਹਿਲਾਂ ਸੋ ਗਈ ਤੀ, ਹੁਣ ਉੱਠ ਗਈ।
ਪਿੱਛੇ ਦੇਖੇ ਤਾਂ ਨਾ,
ਪਿੱਛੇ ਤਾਂ ਦੀਦੀ ਆ, ਦਿਖਾ ਦੀ ਮੈਂ, ਦੀਦੀ ਬੈਠੀ ਹੈ ਪਿੱਛੇ, ਦੀਦੀ ਹੈ, ਆਪਕੋ ਵੀ ਦਿਖਾ ਦਿਆ।
ਮੈਨੂੰ ਵੀ ਪਿੱਛੇ ਤੇ।
ਇਹ ਤੋਂ ਨਾ ਜੀ ਟੱਪ ਜਾਂਦਾ ਫਲਾ ਫਾਈਲਾਂ ਪਈਆਂ ਉਰਾ
ਪਿੱਛੇ ਜਾਣਾ, ਪਿੱਛੇ ਕੀ ਕਰਨਾ? ਫਾਈਲਾਂ ਪਈਆਂ ਪਾਪਾ ਦੀਆਂ।
ਬੁੱਝ
ਚਲ ਆਪਾਂ ਨੇ ਹੁਣ ਉਤਰਨਾ ਹੀ ਆ ਪੁੱਤ, ਅੱਗੇ ਉਤਰਨਾ ਹੀ ਆ ਉਹਦੇ। ਰਾਜਪੁਰਾ ਆ ਗਿਆ, ਰਾਜਪੁਰਾ।
ਮੈਂ ਪੁੱਛ ਬਾਦਲ ਜੀ।
ਹਾਂ, ਇਹ ਬੁੱਝਣੀ ਹੈ, ਉਹ ਬੁੱਝ ਗਿਆ ਤੇ ਤੰਨੇ
ਹਾਂ
ਪਾਗਲ ਬੋਲਣਾ ਵੀ ਨਹੀਂ ਆਉਂਦਾ ਇਸ ਨੂੰ ਤਾਂ।
ਉਹਨੂੰ ਬਾਦਲ
ਤੋਤਲੀ ਤੋਤਲੀ ਤਾਂ ਹੈ ਨਾ।
ਨੂੰ ਕਰਦੇ ਰੂਪ, ਅੱਖਾਂ ਗੱਲ ਕਰਦੇ।
ਲੈ ਜ਼ਿਆਦਾ ਕਰਨੇ ਕੀ ਲੋੜ ਨਹੀਂ ਜੀ, ਕੱਢ ਮਾਰੂੰਗਾ।
ਲੜਾਈ ਪੈ ਰਹੀ ਹੈ, ਬਸ ਬਸ, ਲੜਾਈ ਨਹੀਂ, ਲੜਾਈ ਨਹੀਂ ਕਰੀ ਕਰਦੇ, ਠੀਕ ਆ?
ਪਾਪਾ, ਜਿਹੜੀ ਜ਼ਿਆਦਾਤਰ ਟੈਕਸੀਆਂ ਹੋਵਾਂ, ਇੱਕ ਤਾਂ ਇਨੋਵਾ ਹੋਵਾਂ ਔਰ ਇੱਕ ਸ਼ਿਫਟ ਹੋਵਾਂ ਨਾ।
ਹਾਂ, ਡਿਜ਼ਾਇਰ।
ਹਾਂ, ਡਿਜ਼ਾਇਰ ਡਿਜ਼ਾਇਰ ਨਹੀਂ, ਯੋ ਇੱਕ ਇਨੋਵਾ, ਇੱਕ ਸ਼ਿਫਟ।
ਇਹ ਕੈਸਾ ਮੂੰਹ ਬਣਾ ਰਹੀ ਹੈ? ਆਵਾਜ਼ ਕਰ, ਆਵਾਜ਼ ਕਰ।
ਮੈਨੂੰ ਤਾਂ ਇਨੋਵਾ ਦੇਖੀ ਲੱਗਿਆ ਤਾਂ ਇਨੋਵਾ।
ਲੋ ਜੀ, ਪਹੁੰਚ ਗਏ ਆਪਾਂ ਰਾਜਪੁਰਾ, ਰਾਜਪੁਰਾ, ਰਾਜਪੁਰਾ। ਤੇ ਮੇਰੀ ਚਿੜਾ ਬਣਾ ਰਹੀ ਹੈ, ਦੇਖ ਲਓ ਰੂਪ। ਰਾਜਪੁਰਾ ਹੈ, ਰਾਜਪੁਰਾ ਹੈ।
ਇੱਧਰ ਆ ਗਿਆ ਮੇਰਾ ਸਕੂਲ, ਜੋ ਕਿ ਕੰਨਿਆ ਸਕੂਲ ਹੈ ਇਹ। ਉਹ ਬੋਰਡ ਲੰਘ ਗਿਆ ਪਿੱਛੇ। Government government senior secondary school ਹੈ ਇਹ ਸਾਰਾ ਰਾਜਪੁਰੇ ਦਾ, ਜਿੱਥੇ ਮੈਂ ਪਲੱਸ ਵਨ ਪਲੱਸ ਟੂ ਕਰੀ ਹੈ। ਯਾਨੀ ਮੇਰਾ ਸਕੂਲ ਆ ਗਿਆ, <laughs> ਕਿਉਂਕਿ ਮੈਂ ਪਲੱਸ ਵਨ ਪਲੱਸ ਟੂ ਉਰੇ ਤੋਂ ਕਰੀ ਹੈ। ਤੇ ਇਹ ਬੁੱਕ ਸਟੋਰ ਵੀ ਹੈ ਸਾਹਮਣੇ। ਕਿੱਥੇ ਹੈ ਉਹ? ਰਵੀ ਕਾ, ਹਾਂ, ਰਵੀ ਕਾ, ਰਵੀ ਬੁੱਕ ਡਿਪੂ।
ਉਹ ਭੈਣ ਨੂੰ ਜਗ੍ਹਾ ਦੇਖਣੀ ਪੈ ਆ ਬਈ, ਅੱਗੇ ਜਗ੍ਹਾ ਮੈਨੂੰ ਲੱਗਦੀ ਨਹੀਂ।
ਇਸ ਤੇ ਅੱਗੇ ਪ੍ਰੇਮ ਕੀ ਹੈ।
ਸ਼ਿਪਰ ਸ਼ਾਪਰ
ਮਿਲ ਜੇਗੀ, ਮਿਲ ਜੇਗੀ, ਵਿੱਚ ਮਨ ਮਿਲ ਜੇਗੀ। ਆ ਦੇਖ, ਇਸਕੀ ਨਾ ਦੁਕਾਨ ਕਿੱਡੀ ਬੜੀ ਹੋ ਗਈ ਹਨਾ। ਇਸ ਤੇ ਅੱਗੇ ਉਹ ਹੋਏਗੀ ਪ੍ਰੇਮ ਕੀ, ਪ੍ਰੋ- ਪ੍ਰੇਮ ਬੁੱਕ ਡਿਪੂ। ਸ਼ਾਇਦ ਅੱਜ ਬੰਦ ਹੋਏਗੀ।
ਉਹ ਵੀ ਛੋਟੀ ਸੀ ਹੋਣੀ ਕਿ ਉਹ ਵੀ ਬੜੀ ਹੋਣੀ?
ਨਾ, ਪਹਿਲਾਂ ਛੋਟੀ ਥੀ ਉਹ, ਹੁਣ ਤਾਂ ਸ਼ਾਇਦ ਚੇਂਜ ਹੋ ਗਈ ਹੋਣੀ ਹੈ। ਰਵੀ ਹੈ, ਰਾਜ ਹੈ, ਨੇ ਤਿੰਨ ਮੇਨ ਹੈ ਮੂਰੇ ਬੁੱਕ ਸਟੋਰ।
ਕੌਣ ਸੀ ਰਵੀ?
ਪ੍ਰੇਮ ਕੀ ਤੋਂ ਅੱਗੇ ਨੂੰ ਤੀ, ਪਤਾ ਨਹੀਂ ਕਿੱਥੇ ਗਈ ਹੁਣ, ਜਾਂ ਚੱਕਦੀ ਹੋਣੀ।
ਉਹ ਜਿਹੜਾ ਉਹ ਗਿਆ ਤਾਂ ਉਹ ਕਿਸ ਕੀ ਥੀ? ਰਾਜੂ।
ਚਲਾ
ਯਾ
ਵਿੱਚ ਨੂੰ ਚਲੇਂਗੇ, ਵਿੱਚ ਪਹਿਲਾਂ। ਮੇਰੀ ਉਂਗਲੀ ਫੜੇਗਾ। ਮੈਂ ਨਾ ਕਿੱਟ ਵਿੱਚੇ ਰੱਖਿਆ ਆਂਦੀ, ਕਿੱਟ ਵਿੱਚ ਰੱਖਿਆ ਆਂਦੀ, ਸੋਨੇ ਪੈਸੇ ਕੱਢ ਲੈਂਦੀ ਤੁਹਾਡੀ ਜੇਬ ਮਾ।
ਉਹ ਕਹਿ ਰੱਖੀ ਵਾ।
ਚੱਲ ਆ ਜਾ ਫਿਰ।
ਦੁਕਾਨ ਨਹੀਂ ਜਹਾਂ ਤੇ ਮਾਮੇ ਕੀ ਸ਼ਾਪਿੰਗ ਕਰੀ।
ਨਾ, ਉਹ ਤਾਂ ਕੋਨੇ ਪਰ ਤੀ ਆਹੀ
ਯੋਹੀ ਤੇ ਉਹ
ਉਹ ਯੋ ਹੀ ਥੀ, ਉਹ ਸਾਹਮਣੇ ਉਰੇ ਉਹ ਹੀ ਕਰੀ ਥੀ,
ਤੀ। ਹਾਂ।
ਜਿਸ ਪਾਪਾ ਨੇ ਲਹਿੰਗੇ ਲੂੰਗੇ लिए थे।
ਹੂੰ।
हाँ, यो ही थी।
ਗੁਰੇਸ਼ ਦੀ ਤਾਂ ਹੈ ਨਹੀਂ ਸੀ ਪੂਰਾ ਵੀ।
ਨਾ ਕੋਲੋਂ ਕਢਾ ਕੇ ਦੇਖਦੇ ਹਾਂ।
ਉਹ ਨਹੀਂ, ਉਹ ਵਧੀਆ ਤੇ ਯਾਰ ਦੂਏ ਵਾਲੇ ਦਿਖਾ ਤਾਂ ਰਹੇ ਨਹੀਂ ਯਾਰ, ਕਿੱਧਰ ਚੱਲ ਨਹੀਂ ਆ ਉਹ ਪਰਾ ਸਿੰਘ ਸਭਾ ਗੁਰਦੁਆਰਾ, ਉਹਨਾਂ ਨਾਲ ਵੀ ਲੈ ਕੇ ਗਿਆ ਤਾਂ ਪੂਰਾ ਪਾਇਆ ਉਹਨਾਂ ਨੇ। ਕਿਸ ਨਾਮ ਤੇ ਆਪਣੀ ਹੈ ਸ਼ੋਪ ਦਾ?
Naveen silk store.
Naveen Naveen silk store.
Silk store.
Rupa और ये आपकी दुकान है जोता?
ਮੈਂ ਪਤਾ ਕਿਆ, ਪਹਿਲਾਂ ਸੱਤੇ ਮਹੀਨੇ ਬਾਅਦ ਲਿਖਦਾ ਤੁਹਾਡੇ ਕੋਲ ਤਾਂ ਹੁਣ। ਬਾਕੀ
ਲੜਦਾ।
ਕੱਪੜੇ ਲੈ ਲੈ ਔਰ ਜੋਤ ਨੇ ਵੀ ਲਏ ਔਰ ਰੂਪ ਨੇ ਵੀ ਲਏ, ਲੇਕਿਨ ਕੱਪੜੇ ਇੰਨੇ ਵਧੀਆ ਹੈ ਨਾ, ਲੇਕਿਨ ਰੇਟ ਵੀ ਵਾਕਈ ਚਲੋ ਠੀਕ ਮਿਲਿਆ, ਲੇਕਿਨ ਚਲੋ ਰੇਟ ਕਾ ਵੀ ਚੁਭਿਆ ਨਹੀਂ ਹੈਗਾ, ਚੀਜ਼ ਵਧੀਆ ਮਿਲੀ ਹੈ। ਕਿਉਂਕਿ ਜੇ ਅਸੀਂ ਆਹੀ ਚੀਜ਼ ਡੇਰਾਬੱਸੀ ਤੇ ਲੈਂਦੇ ਨਾ, ਡੇਰਾਬੱਸੀ ਵੈਰਾਈਟੀ ਨਹੀਂ ਕੱਢ ਕੇ ਦਿਖਾਉਂਦੇ ਔਰ ਪੈਸਾ ਤਾਂ ਉਨਾ ਹੀ ਲੈ ਲੈਣਾ ਤਾਂ ਹਨਾ, ਪਰ ਵੈਰਾਈਟੀ ਨਹੀਂ ਦਿਖਾਉਂਦੇ ਕੱਢ ਕੇ। ਤੇ ਚਲੋ ਜੀ, ਜੋ ਚੀਜ਼ ਲਈ ਹੈ ਨਾ, ਸੂਟ ਵਗੈਰਾ, ਉਹ ਮੈਂ ਪਹਿਲਾਂ ਨਹੀਂ ਦਿਖਾਣੀ ਹੈ। ਜਦੋਂ ਅਸੀਂ ਵਿਆਹ 'ਚ ਪਾਉਂਗੇ ਨਾ, ਤੁਸੀਂ ਉਦੋਂ ਹੀ ਦੇਖ ਲਿਓ, ਪਹਿਲਾਂ ਪੁਰਾਣੇ ਹੋ ਜਾਊਗੇ ਹਨਾ।
ਜੋ ਪਹਿਲਾਂ ਪੁਰਾਣੇ ਹੋ ਜੂਗੇ ਤੇ ਬਾਅਦ ਚ ਦਿਖਾਉਂਗੇ ਤੁਹਾਨੂੰ।
ਹੂੰ
ਫਿਲਹਾਲ ਅਸੀਂ ਲੈ ਲਏ ਆ ਤੇ ਬਾਕੀ ਹੁਣ ਅਸੀਂ ਰਾਜਪੁਰੇ ਦੇ ਵਿੱਚ ਹੀ ਆ। ਹਲੇ ਟਾਈਮ ਹੋ ਗਿਆ ਛੇ ਵੱਜਣ ਚ ਚਾਰ ਮਿੰਟ ਹੈ। ਤੇ ਮੈਂ ਕਿਹਾ ਨਾ ਨਾ ਅੱਜ ਮੇਰੀ ਸਾਰੀ ਗੱਲ ਸੱਚ ਹੋ ਰਹੀ, ਦੇਖਿਓ।
ਇਹ ਵੀ ਜੁੱਤੇ ਲੈਣੇ।
ਮੈਂ ਪਹਿਲਾਂ ਕਿਹਾ ਚਾਰ ਵਜੇ ਆਪਾਂ ਰਾਜਪੁਰਾ ਪਹੁੰਚ ਜਾਵਾਂਗੇ, ਫਿਰ ਕਿਹਾ ਵੀ ਦੋ ਘੰਟੇ ਤੱਕ
ਚਲ ਚੱਲ ਰਹੇ ਹਾਂ।
ਉਹ ਪਾਰਕ
ਆਪਾਂ ਵਿਹਲੇ ਹੋਏਂਗੇ।
ਉਹ ਆਇਆ ਚੌਂਕ, ਛੇਤੀ ਕਰੋ, ਛੇਤੀ ਕਰੋ।
ਉਹਦੇ ਹਾਂ, ਲੋ ਜੀ, ਆਪਾਂ ਆ ਗਏ ਫੁਆਰਾ ਚੌਂਕ। ਇਹ ਫੁਆਰਾ ਚੌਂਕ ਆ ਗਿਆ। ਪਹਿਲਾਂ ਆਈਟੀਆਈ ਚੌਂਕ ਇਹ ਕਰਦੇ ਤੇ ਪਹਿਲਾਂ ਇਸ ਨੂੰ, ਲੇਕਿਨ ਹੁਣ ਫੁਆਰਾ ਚੌਂਕ ਬਣ ਗਿਆ। ਇਹ ਬਣ ਗਿਆ ਫੁਆਰਾ ਚੌਂਕ। ਲੋ ਜੀ, ਹੁਣ ਅਸੀਂ ਆਪਾਂ ਮੁੜੂਗੇ ਇੱਧਰ ਨੂੰ।
ਬੁੱਤ ਖੜਿਆ ਦਾ ਬੁੱਤ।
ਮੁੜਦੇ ਆਂ ਜੀ, ਮੁੜਦੇ ਆਂ ਆਪਾਂ। ਤੇ ਚਲੋ ਜੀ, ਆਪਾਂ ਆਪਣੀ ਸੜਕ ਪੈ ਗਏ, ਚੱਲਦੇ ਆਂ।
ਆ ਪੂਰਾ ਨੂੰ ਕਿਸੇ ਲਗਾ ਪਾਪਾ ਜੁੱਤੇ ਉੱਧਰ ਵੀ ਵਧੀਆ ਮਿਲ ਜਾਏ।
ਹੂੰ ਹਾਂ, ਉਹਨਾਂ ਨੂੰ ਬੈਠੇ ਹੋਏਗੇ ਬਹੁਤ ਜ਼ਿਆਦਾ ਉੱਪਰ। ਫਰੈਂਡਸ, ਆਪਾਂ ਹੁਣ ਪਹੁੰਚ ਚੁੱਕੇ ਆ ਡੇਰਾਬੱਸੀ ਦੀ ਮਾਰਕੀਟ, ਕਿਉਂਕਿ ਪਹਿਲਾਂ ਆਪਾਂ ਰਾਜਪੁਰੇ ਗਏ ਤੇ ਤੇ ਰਾਜਪੁਰੇ ਕੇ ਰਸਤੇ ਦੇ ਵਿੱਚ ਆਂਦੇ ਆਂਦੇ ਆਪਾਂ ਡੇਰਾਬੱਸੀ ਵੜ ਗਏ, ਕਿਉਂਕਿ ਹੁਣ ਆਪਾਂ ਨੇ ਲੈਣੇ ਆ ਜੀ ਸ਼ੂਜ਼, ਬੂਟ ਲੈਣੇ ਆ ਜੋਤ ਐਂਡ ਰੂਪ ਦੇ। ਰੂਪ ਲਊਗੀ ਆਪਣੀ ਵੈਲੀ ਜੋ ਵਿਆਹ ਦੇ ਵਿੱਚ ਪਾਊਗੀ, ਸੈਂਡਲ ਵਗੈਰਾ, ਤੇ ਜੋਤ ਕਹਿੰਦੀ ਮੈਂ ਲੈਣੇ ਆ ਸ਼ੂਜ਼, ਕਿਉਂਕਿ ਜੋਤ ਤਾਂ ਸ਼ੂਜ਼ ਹੀ ਪਾਉਂਦੀ ਹੈ, ਸੈਂਡਲ ਕਦੀ ਨਹੀਂ ਪਾਉਂਦੀ ਜੋਤ। ਤੇ ਜੋਤ ਵੈਸੇ ਕੁੜੀਆਂ ਜਿਹੇ ਵਾਲੇ ਕੱਪੜੇ ਵੀ ਨਹੀਂ ਲੈਂਦੀ ਹੈਗੀ ਦੂਜੇ, ਬਸ ਇਹ ਸਿਰਫ ਜੀਨ ਟੌਪ ਹੀ ਪਾਉਂਦੀ ਹੈ।
ਟਾਈਮ
ਹੋ ਗਿਆ ਸਾਢੇ ਸੱਤ ਵੱਜ ਚੁੱਕੇ ਆ ਤੇ ਬਸ ਉਹੀ ਸਵਾ ਅੱਠ ਸਵਾ ਅੱਠ ਵਜੇ ਕੇ ਆਸ-ਪਾਸ ਆਪਾਂ ਆਪਣੇ
ਦੋ ਦਾ
ਮੇਰੀ ਵਾਰੀ।
ਘਰ ਪਹੁੰਚੂਗੇ।
ਅੱਜ ਮੇਰੀ ਵਾਰੀ।
ਨਹੀਂ।
ਤੇ ਇੱਧਰ ਬੰਦੇ ਬ- ਬੇਰ ਖੋ ਖੋ ਖਾ ਰਹੇ ਆ।
ਦੇ ਦੇ ਪਾਪਾ ਨੂੰ, ਦੇ ਦੇ, ਲੈ ਪਾਪਾ।
ਦੇ ਦੇ ਪਾਪਾ ਨੂੰ, ਪਾਪਾ ਖਾ ਲੂੰਗੇ। ਪਾਪਾ ਤੇ ਖੋ ਲਿਆ।
ਪਾਪਾ ਨੂੰ ਜਿੰਨੀ ਬਾਰੀ ਲੈਣੀ ਲੈ ਲੈਂਗੇ।
ਹਾਂ, ਫੇਰ ਠੀਕ ਹੈ। ਉਹ ਜਿਹੜੇ ਤੇਰੇ ਘਰ ਰੱਖੇ ਵੇ ਪੈਕ ਕਰਕੇ, ਉਹ ਵੀ ਦੇ ਦੀ ਵਾਪਸ।
ਕੌਣ ਸੇ?
ਜਿਹੜੇ ਤੈਨੇ ਘਰਾਂ ਲੁਕੋ ਕੇ ਰੱਖੇ ਵੇ ਆ, ਉਹ ਵੀ ਰੱਖ ਲੈਂਗੇ, ਹਨਾ ਵੀ? ਫਿਰ ਕਿਆ ਆਪਾਂ ਪਾਪਾ ਨੂੰ ਸਰਪ੍ਰਾਈਜ਼ ਦੇ ਦੇਂਗੇ।
ਨਾ।
ਚਲ, ਮੇਰਾ ਤਾਂ ਗਿਫਟ ਹੋ ਗਿਆ ਹਨਾ, ਮੈਰਿਜ ਐਨੀਵਰਸਰੀ ਯਾਰ ਇੱਕੀ ਤਰੀਕ ਨੂੰ ਦੋ ਗਿਫਟ ਮਿਲ ਗਏ ਮੈਨੂੰ। ਲੋ ਜੀ, ਟਾਈਮ ਹੋ ਗਿਆ ਸਾਢੇ ਸੱਤ ਹਨਾ। ਹਲੇ ਆਪਾਂ ਡੇਰਾਬੱਸੀ ਦੇ ਵਿੱਚ ਹੈ, ਘਰ ਨਹੀਂ ਪਹੁੰਚਿਆ। ਗੱਡੀ ਕਿਹੜਾ ਖੜਾ ਗਿਆ? ਅੱਛਾ, ਮੋੜਨੀ ਹੈ ਇਹਨੇ, ਵਿੱਚ ਫਸ ਗਈ ਗੱਡੀ, ਟ੍ਰੈਫਿਕ ਜਾਮ ਹੋ ਗਈ ਤੀ।
ਪੇੜ ਖੁੱਲ ਜੀ, ਹਮ ਕਰਨਾ।
ਹੂੰ
ਨਾ ਭਾਈ ਜਾ।
ਪਿਛਲੀ ਖਿੜਕੀ ਬਾਹਰ ਖੁੱਲ ਗਈ, ਕਰ ਦਿਆ।
ਖੁੱਲ ਗਏ।
ਹੈ ਤਾਂ ਤਾਂ ਡਸਟਬਿਨ।
ਆ ਨਹੀਂ, ਡਸਟਬਿਨ ਮਾ ਨਹੀਂ ਗੇਰਨਾ, ਨੀਚੇ ਗੇਰ ਦੇ ਆਪਾਂ ਨੇ। ਹੁਣ ਆਪਾਂ ਮਾਰਨਿੰਗ ਟਾਈਮ ਮਿਲਦੇ ਆ ਹਨਾ, ਪਹਿਲਾਂ ਘਰ ਜਾ ਕੇ ਪਹੁੰਚੀਏ, ਘਰ ਬਹੁਤ ਜ਼ਿਆਦਾ ਕੰਮ ਹੈ।
Morning time, bye.
ਆਪਾਂ ਮਾਰਨਿੰਗ ਟਾਈਮ ਮਿਲਾਂਗੇ ਹੁਣ ਹਨਾ ਜੀ। Bye, good night, take care. ਸਭ ਸਾਰਿਆਂ ਨੂੰ ਗੁੱਡ ਮਾਰਨਿੰਗ ਹੈ ਜੀ, ਪਿਆਰ ਭਰੀ ਸਤਿ ਸ੍ਰੀ ਅਕਾਲ ਹੈ ਜੀ। ਤੇ ਲੋ ਜੀ, ਮੇਰਾ ਮੋਸਟਲੀ ਸਾਰਾ ਕੰਮ ਫਿਨਿਸ਼ ਹੈ ਤੇ ਕੱਲ ਗਏ ਤੇ ਅਸੀਂ ਸ਼ਾਪਿੰਗ ਕਰਨ, ਤੁਹਾਨੂੰ ਪਤਾ ਹੀ ਹੈ ਕੱਲ ਆਪਾਂ ਗਏ ਤੇ ਰਾਜਪੁਰਾ, ਕਿਉਂਕਿ ਮੈਂ ਸੂਟ ਲੈ ਕੇ ਆਈ ਹਾਂ, ਕਿਉਂਕਿ ਵਿਆਹ ਜਾਣਾ ਤਾਂ ਹਨਾ, ਇਸ ਵਾਸਤੇ। ਤੇ ਫਿਲਹਾਲ ਮੈਂ ਹੁਣ ਤਾਂ ਲੇਟ ਹੋ ਗਈ ਕਿਉਂਕਿ ਮੈਂ ਆਪਣੇ ਸੂਟ ਸਟਿਚ ਕਰਨੇ ਦੇ ਆਈ ਔਰ ਇੱਕ ਸੂਟ ਮੈਂ ਖੁਦ ਸਟਿਚ ਕਰਾਂਗੀ ਆਪਣਾ। ਤੇ ਫਿਲਹਾਲ ਭਵਜੋਤ ਕੇ ਪਾਪਾ ਹੁਣੀ ਆਏ ਆ ਕੋਰਟ ਤੇ, ਕਿਉਂਕਿ ਸਵੇਰੇ ਕੋਰਟ ਚਲੇ ਗਏ ਤੇ। ਹਾਂ, ਮੈਂ ਸਵੇਰੇ ਵੀਡੀਓ ਤਾਂ ਨਹੀਂ ਬਣਾਈ ਕਿਉਂਕਿ ਕੰਮ ਬਹੁਤ ਜ਼ਿਆਦਾ ਖਲਾਰਾ ਖਿੰਡਿਆ ਪਿਆ ਤਾ, ਕਿਉਂਕਿ ਮੈਂ ਕੱਪੜੇ ਕੁੱਪੜੇ ਤੈਹਾਂ ਮਾਰਨੇ ਤੇ ਹਨਾ, ਹੋਰ ਕੰਮ ਵੀ ਥੇ, ਪੋਚਾ ਝਾੜੂ ਹੋਰ ਕੰਮ ਹੋ ਗਿਆ, ਫਿਰ ਮੈਂ ਸੂਟ ਵੀ ਸਟਿਚ ਕਰਨੇ ਦੇ ਕੇ ਆਈ ਆ ਹਨਾ। ਤੇ ਚਲੋ ਜੀ, ਕਰਦੇ ਆਪਾਂ ਵਲੌਗ the and, ਕਿਉਂਕਿ ਹੁਣ ਹੋ ਗਿਆ ਮਾਰਨਿੰਗ। ਪਹਿਲਾਂ ਆਪਾਂ ਚਾਹ ਬਣਾ ਲਈਏ।
ਬੂਟ ਲਿਆਵਾਂ ਹਨਾ, ਸ਼ੂਜ਼ ਪਾਣੇ ਆ। ਨਵਜੋਤ ਕੇ ਪਾਪਾ ਕਹਿ ਰਹੇ ਸ਼ੂਜ਼ ਪਾਣੇ ਆ, ਬੂਟ ਲਓ, ਬੂਟ ਲੈ ਲਓ ਆਪਣੇ। ਆ ਪਏ ਆ ਕੱਪੜੇ ਕਿਹੜੇ ਪਾਏ ਤੁਸੀਂ?
ਯਹੀ ਲੈ।
ਆ ਪਏ ਦੇ ਦੇਖੀ।
ਬਸ ਮੈਂ ਦੇਖੇ ਨਹੀਂ ਮਿਲੇ ਨਹੀਂ।
ਹਾਂ ਚੱਲ ਪਏ ਰਹਿਣ ਦੇ ਇਹਨਾਂ ਨੂੰ, ਇਕੱਲੇ ਪਾਏ ਆ ਨੇ ਵੀ ਤੋਂ ਹਨਾ, ਤੈਅ ਮਾਰ ਕੇ ਰੱਖਦਾ ਇਹਨਾਂ ਨੂੰ ਇਸਤਰੀ।
ਹੂੰ।
ਠੀਕ ਹੈ, ਤੇ ਚਲੋ ਜੀ ਕਰਦੇ ਆਪਾਂ ਵਲੋਗ the and. ਜੇ ਤੁਸੀਂ ਮੇਰੇ ਚੈਨਲ ਤੇ ਨਵੇਂ ਆ, ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਲਾਈਕ ਔਰ ਕਮੈਂਟ ਜ਼ਰੂਰ ਕਰ ਦਿਓ ਹਨਾ। ਤੇ ਕੱਪੜੇ ਮੈਂ ਤੁਹਾਨੂੰ ਤਾਂ ਨਹੀਂ ਦਿਖਾਏ ਕਿਉਂਕਿ ਪੁਰਾਣੇ ਹੋ ਜਾਣੇ ਆ, ਹਲੇ ਆਪਣੇ ਕੱਪੜੇ ਥੋੜੇ ਜਿਹੇ ਨਵੇਂ ਰਹਿਣ ਦਿਓ, ਜਿੱਦਣ ਪਾਉਂਗੀ ਨਾ ਉਦਣ ਦਿਖਾਉਂਗੀ ਹਨਾ। ਤੇ ਬਾਏ ਜੀ, ਟੇਕ ਕੇਅਰ, ਤੇ ਮਿਲਦੇ ਆ ਜੀ ਨੈਕਸਟ ਵਲੋਗ ਦੇ ਵਿੱਚ। ਤਦ ਤੱਕ ਕੇ ਲਈ ਬਾਏ ਬਾਏ।